ਕੋਟਕਪੂਰਾ ਵਿਖੇ ਇੱਕ ਅਣਪਛਾਤੇ ਵਿਅਕਤੀ ਦੇ ਵੱਲੋਂ ਕੋਟਕਪੂਰਾ ਹਲਕੇ ਦੇ ਵਿਧਾਇਕ ਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਨਾਂ ਤੇ WhatsApp ਕਾਲ ਦੇ ਜ਼ਰੀਏ ਸ਼ਹਿਰ ਦੇ ਇੱਕ ਸਮਾਜ ਸੇਵੀ ਦੇ ਨਾਲ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਹੈ ਤੇ ਪੁਲਿਸ ਨੇ ਪੜਤਾਲ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਸਮਾਜ ਸੇਵੀ ਰਾਜਨ ਕੁਮਾਰ ਜੈਨ ਨੂੰ ਕਿਸੇ ਨੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਆਵਾਜ਼ ਕੱਢ ਕੇ ਉਹਨਾਂ ਦੇ ਬੱਚੇ ਦੀ ਪੜ੍ਹਾਈ ਦੇ ਸਬੰਧ ਦੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਦੇ ਅਕਾਊਂਟ ਦੇ ਵਿੱਚ ਸਤਾਈ ਹਜ਼ਾਰ ਪੰਜ ਸੌ ਤਰਤਾਲੀ ਰੁਪਏ ਜਮ੍ਹਾਂ ਕਰਵਾਉਣ ਦੇ ਲਈ ਆਖਿਆ ਤੇ ਬਾਅਦ ਦੇ ਵਿੱਚ ਪਿੰਡ ਸੰਧਵਾਂ ਕੋਠੀ ਆ ਕੇ ਉਹਨਾਂ ਤੋਂ ਇਹ ਰਾਸ਼ੀ ਲੈ ਕੇ ਜਾਣ ਦੀ ਵੀ ਗੱਲ ਕੀਤੀ। ਇਸ ਸਬੰਧ ਵਿੱਚ ਰਾਜਨ ਕੁਮਾਰ ਜੈਨ ਨੇ ਦੱਸਿਆ ਕਿ ਉਸ ਨੂੰ ਬਿਆਸੀ ਚੁਰਾਸੀ ਜ਼ੀਰੋ ਇੱਕ ਅੱਸੀ ਚੌਵੀ ਨੰਬਰ ਤੋਂ WhatsApp ਕਾਲ ਆਈ, ਜਿਸ ਦੀ ਆਈਡੀ ਦੇ ਉੱਪਰ ਅਜੇ ਐਮਐਲਏ ਆਫਿਸ ਲਿਖਿਆ ਹੋਇਆ ਸੀ। ਇਸ ਦੇ ਨਾਲ ਹੀ ਜੈਨ ਨੇ ਦੱਸਿਆ ਕਿ ਇਸ ਨੰਬਰ ਤੋਂ ਇੱਕ ਵਿਅਕਤੀ ਨੇ ਸਪੀਕਰ ਕੁਲਤਾਰ ਸੰਧਵਾਂ ਦੀ ਆਵਾਜ਼ ਕੱਢ ਕੇ ਉਸ ਨੂੰ ਦੱਸਿਆ ਕਿ ਉਹਨਾਂ ਦੀ ਬੱਚੇ ਦੀ ਫੀਸ ਦੇ ਲਈ ਸਤਾਈ ਹਜ਼ਾਰ ਪੰਜ ਸੌ ਤਰਤਾਲੀ ਰੁਪਏ ਚੰਡੀਗੜ੍ਹ ਯੂਨੀਵਰਸਿਟੀ ਦੇ ਪੀਐਨਬੀ ਅਕਾਊਂਟ ਦੇ ਵਿੱਚ ਭਰਵਾ ਦੇਣ। ਉਹਨਾਂ ਦੱਸਿਆ ਕਿ ਇਸ ਸਬੰਧ ਦੇ ਵਿੱਚ ਵਾਰ-ਵਾਰ ਫੋਨ ਆਉਂਦੇ ਰਹੇ, ਜਿਸ ਤੋਂ ਬਾਅਦ ਉਹਨਾਂ ਇਸ ਸੰਬੰਧੀ ਸਪੀਕਰ ਸੰਧਵਾਂ ਨੂੰ ਵੀ ਜਾਣਕਾਰੀ ਦਿੱਤੀ। ਉਹਨਾਂ ਦੱਸਿਆ ਕਿ ਫੋਨ ਕਰਨ ਵਾਲਾ ਇੱਕ ਵਿਅਕਤੀ ਕਾਫੀ ਸ਼ਾਤਰ ਹੈ। ਦਰਅਸਲ ਉਸ ਦੇ ਵੱਲੋਂ ਸਪੀਕਰ ਸਾਹਿਬ ਅ, ਦੀ ਆਵਾਜ਼ ਕੱਢ ਕੇ ਅਜਿਹਾ ਕੀਤਾ ਗਿਆ। ਦਰਅਸਲ ਉਹ ਸਪੀਕਰ ਸਾਹਿਬ ਦੇ ਘਰ ਆਉਣ ਜਾਣ ਵਾਲੇ ਵਿਅਕਤੀਆਂ ਤੇ ਉਹਨਾਂ ਦੇ ਪੀਏ ਆਦਿ ਦਾ ਨਾਂ ਵੀ ਜਾਣਦਾ ਹੈ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਫਿਲਹਾਲ ਪੜਤਾਲ ਸ਼ੁਰੂ ਕਰ ਦਿੱਤੀ ਹੈ।
ਜੀ ਭਾਈ ਸਾਹਿਬ।
हाँ जी।
ਜੀ ਬੋਲੋ ਜੀ ਬੋਲੋ। ਕਾਲ ਆਈ ਸੀ, ਮੈਂ ਨਾ ਬਾਈਕ ਤੇ ਸੀਗਾ ਤੇ ਪਤਾ ਨਹੀਂ ਲੱਗਿਆ।
नहीं सर, ठीक है, मगर आपने कराया नहीं सर, आपने कोई नहीं, आपकी तो करवा के भेज रहा हूँ।
हाँ, होगी पेमेंट तो होगी मेरे सामने। मैं अभी आपको रिसिप्ट भेजी है शायद आपको।
नहीं भेजी सर, कोई रिसिप्ट नहीं आई मेरे।
मैं मैं देख लेता हूँ। असल में मैं भी उलझ गया था अ, थोड़ा अ, मेरे को वो पेमेंट जो थी ना वो हुई नहीं थी दूसरे वाली चौदह लाख रुपए वाली। आपके वाली पेमेंट तो हो गई थी, मैंने विवेक जी को भेज दिया था, विवेक जी ने कर दिया था।
तो भेजी तो मुझे भेजी नहीं।
मैं देख लेता हूँ, मैं देख लेता हूँ। हाँ, सत्ताईस हजार चार सौ तिरवंजा पता नहीं पाँच सौ तिरतालीस थे।
स्क्रीनशॉट तो भेज दीजिए ना आया तो प्लीज।
हाँ, मैं भेज देता हूँ, भेज देता हूँ। म- उनसे भी बात करवा दो। हाँ जी, मैं क्या सुबह जब एमएलए साहब गुस्से हो रहे थे, उनको भी थोड़ा कर देना सेट।
हाँ जी। हाँ जी।
कहना कहना दो घंटे हो गए कल अ, पैसे नहीं हुए।
हाँ जी, हाँ जी, क्या चीज़?
मैं कहूँ उनको भी थोड़ा सेट कर देना, एमएलए साहब को भी।
आपने स्क्रीनशॉट तो भेजी नहीं सर। जैन भैया, अगर है तो बता दीजिए, प्लीज don't waste time ना। अगर आप फालतू नेसेसरी हो गए नहीं किया तो बता दीजिए। इसमें क्या है?
नहीं, वे Don't don't waste time मतलब आप तो आप अपना अकाउंट चेक कर लीजिए, आप अपना अकाउंट चेक कीजिए ना, आपके पास पेमेंट आ गई कि नहीं आ गई।
आपने किए नहीं स्क्रीनशॉट भेजी? मैं थोड़ी करूंगा, this not my account sir, this is university account, not my account, please.
Okay, ठीक है जी, ठीक है, ठीक है।
Not my account.